ਭਗਵੰਤ ਮਾਨ ਤੇਰੀ ਸੋਚ ਤੇ, ਭਗਵੰਤ ਮਾਨ ਤੇਰੀ ਸੋਚ ਤੇ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ।
ਦਰਜਾ ਕਿ ਸਾਡੀ ਨੌਜਵਾਨ ਪੀੜ੍ਹੀ ਬਚ ਸਕੇ, ਕਿ ਮੇਰਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਸਕੇ। ਕਾਮਯਾਬ ਕਿਉਂ ਬਣਾਉਣਾ? ਕਿ ਆਪਾਂ ਆਪਣੇ ਪੰਜਾਬ ਨੂੰ ਹੱਸਦਾ ਵਸਦਾ ਵੇਖਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਪੰਜਾਬ ਦਾ ਬੇੜਾ ਪਿਛਲੀਆਂ ਦੋਵਾਂ ਸਰਕਾਰਾਂ ਨੇ ਬਹੁਤ ਜ਼ਿਆਦਾ, ਕਿਉਂਕਿ ਇਹ ਜਿਹੜੀ ਚੀਜ਼ ਹੈ ਹੁਣ ਤਾਂ ਆਈ ਨਹੀਂ ਆ, ਕਿਉਂਕਿ ਆਮ ਆਦਮੀ ਪਾਰਟੀ ਆਈ ਨੂੰ ਸਿਰਫ ਅਜੇ 3 ਸਾਲ ਹੋਏ ਆ। ਤੇ ਆਹ ਜਿਹੜੀ ਚੀਜ਼ ਹੈ ਨਸ਼ਾ, ਸਮੈਕ ਨੱਪੀ, ਤੁਸੀਂ ਜਾਣਦੇ ਹੋ ਵੀ ਇਹ ਕਿਹੜਾ ਕੰਮ ਆ, ਬੜੇ ਚਿਰ ਪਹਿਲਾਂ ਦਾ ਹੋਇਆ ਆ ਤੇ ਇਹਨਾਂ ਨੂੰ ਡੱਕਣਾ ਚਾਹੀਦਾ ਸੀ, ਕਿਸੇ ਨੇ ਵੀ ਡੱਕਿਆ ਨਹੀਂ ਆ। ਤੇ ਸਾਡੇ ਸੀਐਮ ਆਪਾਂ ਜਿਸ ਤਰ੍ਹਾਂ ਆ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਇਹਨੂੰ ਡੱਕਣ ਦੀ, ਇਹਨੂੰ ਫੜਨ ਦੀ ਪੂਰੀ ਕੋਸ਼ਿਸ਼
ਆ। ਅਸੀਂ ਇਸੇ ਗੱਲ ਤੇ ਬੜੇ ਖੁਸ਼ ਆ ਵੀ ਕਿਸੇ ਨੇ ਤਾਂ ਇਸ ਚੀਜ਼ ਦੀ ਆਵਾਜ਼ ਚੁੱਕੀ ਆ, ਨਹੀਂ ਤੇ ਇਸ ਬਾਰੇ ਆਵਾਜ਼ ਨਹੀਂ ਚੁੱਕੀ। ਅਸੀਂ ਧੰਨਵਾਦ ਕਰਦੇ ਹਾਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਵੀ ਜਿਨ੍ਹਾਂ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਆ। ਤੇ ਸਾਡੇ ਵੀ ਇਸ ਪਿੰਡ ਨੂੰ ਵੀ ਪਤਾ ਹੈ ਵੀ ਬੜਾ ਇੱਥੇ ਨਸ਼ਾ।
ਉਹਨਾਂ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਇਹ ਦੱਸਣਾ ਪੈਂਦਾ ਆ ਆ ਕੇ ਵੀ ਉਹ ਮੁੰਡਾ ਫਲਾਣੇ ਦਾ ਟੀਕਾ ਲਾ ਕੇ ਮਰ ਗਿਆ, ਉਹ ਫਲਾਣਾ ਟੀਕਾ ਲਾਉਂਦਾ ਜੇ ਉਹ ਕਰ। ਇਹ ਕਿਹਨੇ ਮਜਬੂਰ ਕਰਤਾ ਸਾਨੂੰ? ਇਹ ਸਰਕਾਰਾਂ। ਸਰਕਾਰਾਂ ਸਾਥ ਦਿੰਦੀਆਂ, ਇਹਨਾਂ ਨੂੰ ਠੱਲ ਪਾਈ ਹੁੰਦੀ ਤੇ ਅੱਜ ਇੱਥੋਂ ਤੱਕ ਦਰਿਆ ਨਹੀਂ ਸੀ ਵਗਣੇ। ਪਰ ਫਿਰ ਵੀ ਤੁਹਾਡੀ ਲੋਕਾਂ ਦੀ ਤਹਿ ਦਿਲੋਂ ਧੰਨਵਾਦ ਵੀ ਤੁਸੀਂ ਇਸ ਯੁੱਧ 'ਚ ਸਾਡੇ ਨਾਲ ਆਏ ਜੇ। ਨਸ਼ੇ ਦੇ ਅਗੇਂਸਟ ਆਪਾਂ ਤੁਹਾਡੇ ਨਾਲ ਖੜੇ ਆ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਮਾਨ ਸਾਹਿਬ ਦੇ ਸੁਪਨੇ ਰੰਗਲਾ ਪੰਜਾਬ ਨੂੰ ਪੂਰਾ ਕਰਾਂਗੇ।
ਇੱਕ ਮਿੰਟ ਮੰਮੀ, ਇੱਕ ਮਿੰਟ, ਇੱਕ ਮਿੰਟ।
ਕੋਈ ਨਹੀਂ। ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਅੱਜ ਅਸੀਂ ਪਿੰਡ ਜਠੌਲ ਚ ਆਏ ਆ। ਸਾਡਾ ਮਾਨ ਸਰਪੰਚ ਮੁੰਡਾ ਆ ਜਿਹੜਾ ਬੜਾ ਵਧੀਆ ਹੈ, ਲੀਡਰ ਆ ਇੱਕ ਬਣਿਆ, ਤੇ ਉਹ ਉਸ ਟਾਈਮ ਵੀ ਸਰਪੰਚ ਬਣ ਗਿਆ ਸੀ ਜਦੋਂ ਸਾਡੀ ਸਰਕਾਰ ਨਹੀਂ ਸੀ। ਇਹ ਬਹੁਤ ਮਿਹਨਤੀ ਵਰਕਰ ਆ, ਸਾਡਾ ਬਲਾਕ ਪ੍ਰਧਾਨ ਵੀ ਹੈ, ਪਲੱਸ ਯੂਥ ਦਾ ਵੀ ਜਿਹੜਾ ਇਹ ਸਾਰਾ ਕੰਮ ਕਰਦਾ ਹੈ। ਇਹਨੇ ਅੱਜ ਨਸ਼ਿਆਂ ਤੇ ਮੀਟਿੰਗ ਬਹੁਤ ਸੋਹਣੀ ਕੀਤੀ, ਜਿਹਦੇ 'ਚ ਸਭ ਤੋਂ ਵੱਡੀ ਗੈਦਰਿੰਗ 'ਚ ਜਨਾਨੀਆਂ ਆਈਆਂ ਜਿਨ੍ਹਾਂ ਨੇ ਵੀ ਅਸਲ 'ਚ ਪੰਜਾਬ ਜਿਹੜਾ ਪੁਰਾਣਾ ਪੰਜਾਬ ਵੇਖਿਆ ਆ, ਅਸਲ 'ਚ ਹੰਢਾਇਆ ਹੈ ਪੰਜਾਬ, ਉਹ ਲੋਕ ਬੈਠੇ ਸੀ। ਜਦੋਂ ਅਸੀਂ ਪੁਰਾਣੇ ਪੰਜਾਬ ਦੀ ਗੱਲ ਕਰਨੇ ਆ, ਪੁਰਾਣੇ ਪੰਜਾਬ 'ਚ ਕੀ ਸੀ? ਕੱਚੀਆਂ ਗਲੀਆਂ, ਕੱਚੀਆਂ ਸੜਕਾਂ, ਕੱਚੀਆਂ ਨਾਲੀਆਂ, ਕੱਚੇ ਘਰ, ਪਰ ਫਿਰ ਵੀ ਇਤਫਾਕ ਸੀ। ਇਹਨਾਂ ਸਿਆਸਤਦਾਨਾਂ ਨੇ ਜਿਹੜੇ ਹਾਲਾਤ ਕੀਤੇ ਆ, ਉਹਨਾਂ ਨੂੰ ਮਾਨ ਸਾਹਿਬ ਨੇ ਸਾਡੇ ਵੱਲੋਂ ਜਿਹੜੀ ਡਿਊਟੀ ਲਾਈ ਗਈ ਸਾਡੇ ਪਿੰਡਾਂ ਦੇ ਵਿੱਚੋਂ ਨਸ਼ਾ ਮੁਕਤ ਕਰਨ ਦਾ, ਉਹਦੇ ਵਿੱਚ ਸਾਡੇ ਸਰਪੰਚ ਸਾਹਿਬ ਸਾਡਾ ਪੂਰਾ ਸਾਥ ਦਿੰਦੇ ਪਏ ਆ ਤੇ ਸਾਨੂੰ ਉਮੀਦ ਆ ਵੀ ਪਿੰਡਾਂ ਦੇ ਸਰਪੰਚ ਜਲਦ ਤੋਂ ਜਲਦ ਇਸ ਪਿੰਡ 'ਚ ਨਸ਼ੇ ਦੀ ਸਫਾਈ ਕਰਾਉਣਗੇ।
ਕੀ ਲੱਗਦਾ ਪਿੰਡ ਦਾ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਵਾ, ਜਿਹੜਾ ਕਿ ਪਿੰਡ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ?
ਬਿਲਕੁਲ, ਆ ਵੇਖੋ, ਸਾਡੇ ਜਿੰਨੇ ਵੀ ਐਤਕੀ ਆਮ ਆਦਮੀ ਪਾਰਟੀ ਨੇ ਸੀਟਾਂ ਦਿੱਤੀਆਂ ਜਿੰਨੀਆਂ ਵੀ ਸਰਪੰਚ ਨੂੰ, ਤੁਸੀਂ ਵੇਖੋ ਸਾਰਾ ਅਟਾਰੀ ਹਲਕਾ, ਤੁਸੀਂ ਵੇਖੋ ਸਾਰਾ ਹੀ ਯੂਥ ਮੁੰਡਾ ਜਿਹੜਾ ਸਰਪੰਚ ਮੈਂਬਰ ਬਣਿਆ।
ਨਸ਼ੇ ਦੀ ਗੱਲ ਕਰੀਏ, ਨਸ਼ੇ ਦਾ ਕੀ ਹਾਲਾਤ ਨੇ ਤੁਹਾਡੇ ਅਟਾਰੀ ਦੇ?
ਵੇਖੋ, ਤੁਸੀਂ ਆਪ ਹਰ ਪਿੰਡ 'ਚ ਜਾ ਕੇ ਪਤਾ ਕਰੋ, ਮੇਰੇ ਹਿਸਾਬ ਨਾਲ ਕਿਤੇ 50% ਨਸ਼ਾ ਘੱਟ ਹੋਇਆ, ਕਿਤੇ 70% ਘੱਟ।
ਮਤਲਬ ਡਰ ਹੋ ਗਿਆ ਨਾ ਲੋਕਾਂ ਨੂੰ, ਜਦੋਂ ਇੱਕ ਦੋ ਘਰ ਢਾਏ ਤੇ ਡਰ ਪੈ ਗਿਆ। ਹੁਣ ਵੀ ਕਾਫੀ ਲੰਬੀਆਂ ਲਿਸਟਾਂ ਬਣੀਆਂ ਜਿੱਦਾਂ ਤੇ ਨਸ਼ਾ ਵੇਚਦੇ, ਉਹ ਵੀ ਜਲਦੀ ਤੋਂ ਜਲਦੀ ਜਿਹੜੇ ਘਰ ਢਾਏ ਜਾਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪ?
ਲੋਕਾਂ ਨੂੰ ਇਹੋ ਕਰਨਾ ਚਾਹਾਂਗੇ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਤੁਹਾਡੇ ਨਾਲ ਕੀ ਕੀਤਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨ ਸਾਹਿਬ ਤੁਹਾਡੇ ਨਾਲ ਖੜੇ, ਸਾਰੇ ਰਲ ਕੇ ਹੰਬਲਾ ਮਾਰੀਏ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ, ਰੰਗਲਾ ਪੰਜਾਬ ਬਣਾਈਏ, ਹੱਸਦਾ ਵਸਦਾ ਪੰਜਾਬ, ਕਿੱਕਲੀਆਂ ਪਾਉਂਦਾ ਪੰਜਾਬ, ਗੱਭਰਾਂ ਦਾ ਪੰਜਾਬ, ਮੁਟਿਆਰਾਂ ਦਾ ਪੰਜਾਬ ਦੁਬਾਰਾ ਬਣਾਈਏ।
ਠੀਕ। ਅੱਜ ਬਸ ਆਪਣਾ ਨਾਮ ਦੱਸ ਕੇ, ਅੱਜ ਪਿੰਡ ਦਾ ਨਾਂ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਮੇਰਾ ਸ਼ੁਭ ਨਾਮ ਗੁਰਸਿਮਰਨਜੀਤ ਸਿੰਘ ਮਾਨ ਹੈ ਜੀ। ਮੇਰਾ ਪਿੰਡ ਜਠੌਲ, ਅਟਾਰੀ ਹਲਕਾ ਜੀ। ਅੱਜ ਯੁੱਧ ਨਸ਼ਿਆਂ ਵਿਰੁੱਧ ਮੀਟਿੰਗ ਸੀ ਤੇ ਕਿਸ ਕਾਰਨ ਅੱਜ ਸੀਐਮ ਸੁਣਿਆ ਮੈਂ ਵੀ ਅੰਮ੍ਰਿਤਸਰ ਆਏ ਸੀ ਮੱਥਾ ਟੇਕਣ ਦਰਬਾਰ ਸਾਹਿਬ, ਜਿੱਥੇ ਧਮਕੀ ਦੀ ਗੱਲ ਉੱਡੀ ਆ। ਉਸ ਕਰਕੇ ਸਾਡੇ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਉਹ ਨਹੀਂ ਮੇਰੇ ਪਿੰਡ ਪਹੁੰਚ ਸਕੇ ਤੇ ਉਹਨਾਂ ਦਾ, ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਦਾ, BDPO Bikramjit Singh ji ਦਾ ਧੰਨਵਾਦ ਕਰਦਾ, ਜਿਨ੍ਹਾਂ ਮੇਰੇ ਪਿੰਡ ਨੂੰ ਗਰਾਊਂਡ ਨੂੰ 40 ਲੱਖ ਰੁਪਈਆ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਾਡੇ SHO ਸਾਹਿਬ ਅਮਨਦੀਪ ਜੀ, ਉਹਨਾਂ ਦੀ ਵੀ ਬੜੀ ਯੋਗਦਾਨ ਹੈ ਇਸ ਨਸ਼ਿਆਂ ਦੇ ਵਿੱਚ, ਵੀ ਉਹਨਾਂ ਦਾ ਡਰ ਹੀ ਬੜਾ ਹੈ। ਜਦੋਂ ਦੇ ਉਹ ਇਸ ਘਰਿੰਡੇ ਦੇ ਵਿੱਚ ਆਣ ਕੇ ਲੱਗੇ ਆ, ਉਦੋਂ ਬਹੁਤ ਹੀ ਜ਼ਿਆਦਾ ਹੀ ਕਿਰਪਾ ਹੋਈ ਆ, ਇਹ ਨਸ਼ੇ ਦੇ ਬਹੁਤ ਜ਼ਿਆਦਾ ਰੋਕਥਾਮ ਹੋਈ ਆ।
ਬਾਰਡਰ ਲਾਗੇ ਪਿੰਡ ਹੋਣ ਕਰਕੇ ਕਿੰਨਾ ਕੁ ਨਸ਼ਾ ਜਿਹੜਾ ਇੱਥੋਂ ਜਾਂਦਾ ਸੀ, ਲੋਕ ਕਿੰਨੇ ਕੁ ਨਸ਼ਾ ਕਰਦੇ ਸੀ ਇਲਾਕੇ ਦੇ ਜੀ?
ਇਹ ਸਾਰਾ ਇਹ ਅੱਜ ਤੋਂ ਤਾਂ ਪਹਿਲਾਂ ਮਹੀਨਾ 2 ਮਹੀਨੇ ਦੀ ਗੱਲ ਹੈ, ਬਹੁਤ ਜ਼ਿਆਦਾ ਸੀ। ਜਦੋਂ ਦੀ ਇਹ ਜਮਰਾ ਸੀਐਮ ਭਗਵੰਤ ਮਾਨ ਜੀ ਨੇ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਚਲਾਈ ਆ, ਬਹੁਤ ਜ਼ਿਆਦਾ ਠੱਲ ਪਈ ਆ। ਸਾਡੇ ਪਿੰਡ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਠੱਲ ਪਈ ਆ, ਪਹਿਲਾਂ ਬਹੁਤ ਜ਼ਿਆਦਾ ਸੀ। ਹੁਣ
ਕੀ ਲੱਗਦਾ ਬਾਕੀ ਵੀ ਅਟਾਰੀ ਲੱਗੇ ਫਰਕ ਪਊਗਾ ਇਸ ਚੀਜ਼ ਦਾ?
ਸਾਰੇ ਪਿਆ ਜੀ, ਸਾਰੇ ਪਿਆ ਹੈ। ਵੇਖੋ, ਇਸ ਗੱਲ ਦਾ ਡਰ ਹੈ, ਜੇ ਮਜੀਠੀਆ ਸਾਹਿਬ ਨੂੰ ਪੁਲਿਸ ਹਿਰਾਸਤ 'ਚ ਲੈ ਸਕਦੀ ਆ ਤੇ ਬਾਕੀ ਦੇ ਬਾਕੀ ਛੋਟੀਆਂ ਮੱਛੀਆਂ ਆਪਣੇ ਆਪ ਹੀ ਸਾਈਡ ਤੇ ਲੱਗ ਜਾਣੀਆਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਇਹੋ ਕਰਨਾ ਚਾਹੁੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਜ਼ਰੂਰੀ ਹੈ ਜੀ। ਗਰਾਊਂਡ ਦੇ ਨਾਲ ਬੱਚਿਆਂ ਨੂੰ ਜੋੜੋ, ਭਾਵੇਂ ਉਹ ਬੱਚਾ ਇੱਕ ਤੇ ਮੋਬਾਈਲ ਤੋਂ ਦੂਰ ਹੋ ਜਾਂਦਾ, ਇੱਕ ਇਹ ਜਿਹੜਾ ਗਰਾਊਂਡ ਨਾਲ ਜੁੜ ਜਾਂਦਾ, ਉਹ ਨਸ਼ਿਆਂ ਤੋਂ, ਉਹ ਜੁਮਰਾ ਰਹਿਣੀ ਸਹਿਣੀ ਤੋਂ ਵੀ ਦੂਰ ਹੋ ਜਾਂਦਾ, ਚੰਗੀ ਬਹਿਣੀ ਖਲੋਣੀ 'ਚ ਚੱਲ ਜਾਂਦਾ ਉਹ। ਇਸ ਕਰਕੇ ਸਾਰਿਆਂ ਨੂੰ ਅਪੀਲ ਆ, ਹਰ ਇੱਕ ਪਿੰਡ ਦੇ ਵਿੱਚ ਸ੍ਰੀ ਮਾਨ ਭਗਵੰਤ ਸਿੰਘ ਨੂੰ ਬੇਨਤੀ ਕਰੂੰਗਾ, ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਜ਼ਰੂਰੀ ਆ। ਮੈਂ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਜੀ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਮੈਨੂੰ ਇੱਦਾਂ ਯੋਗ ਬਣਾਤਾ ਹੈ, ਮੈਨੂੰ ਜਠੌਲਾਂ ਦੇ ਵਿੱਚ ਖੜਾ ਹੋਣ ਦਾ ਮਾਣ ਮਹਿਸੂਸ ਕਰਾਤਾ।
ਤੇ ਮੁੱਖ ਮਹਿਮਾਨ ਕੌਣ ਆਇਆ ਸੀ ਇੱਥੇ ਅੱਜ ਉਹਨਾਂ ਦੀ?
ਮੁੱਖ ਮਹਿਮਾਨ ਜੀ ਸਾਰੇ ਆਪਣੇ ਭੈਣ ਭਰਾ, ਸਾਰੇ ਮੁੱਖ ਮਹਿਮਾਨ ਹੀ ਆ ਜੀ।
ਸੀਮਾ
ਸਾਡੇ ਚੇਅਰਮੈਨ ਅਟਾਰੀ ਮੰਡੀ ਬੋਰਡ ਤੋਂ ਮੈਡਮ ਸੀਮਾ ਸੋਢੀ ਜੀ, ਸਾਡੇ BDO ਸਾਹਿਬ ਬਲਾਕ ਤੋਂ ਬਿਕਰਮਜੀਤ ਸਿੰਘ ਜੀ, ਸਾਡੇ SHO ਸਾਹਿਬ ਅਮਨਦੀਪ ਜੀ ਥਾਣੇ ਘਰਿੰਡੇ ਤੋਂ, ਇਹ ਸਾਰੇ ਮੁੱਖ ਮਹਿਮਾਨ ਸੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.